ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ 2027 ਦੀਆਂ ਚੋਣਾਂ ਨੂੰ ਲੈ ਕੇ। ਜਿਉਂ-ਜਿਉਂ ਸਮਾਂ ਨੇੜੇ ਆ ਰਿਹਾ ਤਾਂ ਰਾਜਨੀਤਿਕ ਪਾਰਟੀਆਂ ਦੇ ਲੀਡਰਾਂ ਵੱਲੋਂ ਜਿਹੜਾ ਪ੍ਰਚਾਰ ਆ ਉਹ ਆਪਣੇ ਪੱਧਰ ਤੇ ਜਿਹੜਾ ਤੇਜ਼ ਆ ਉਹ ਕੀਤਾ ਜਾ ਰਿਹਾ ਹੈ। ਦੂਜੀਆਂ ਸਟੇਟਾਂ ਤੋਂ ਮੁੱਖ ਮੰਤਰੀ ਜਿਹੜੇ ਨੇ ਪੰਜਾਬ ਦੇ ਵਿੱਚ ਲਗਾਤਾਰ ਪ੍ਰਚਾਰ ਕਰ ਰਹੇ ਨੇ। ਕੀ ਆਖਰਕਾਰ ਇਸ ਪ੍ਰਚਾਰ ਦੇ ਨਾਲ ਕੀ ਵਾਕਈ ਆਮ ਲੋਕਾਂ ਨੂੰ ਕੋਈ ਫਾਇਦਾ ਹੁੰਦਾ ਹੈ, ਜਾਂ ਫਿਰ ਦੂਜੇ ਸਟੇਟਾਂ ਤੋਂ ਮੁੱਖ ਮੰਤਰੀ ਪੰਜਾਬ ਦੇ ਵਿੱਚ ਜਾਂ ਫਿਰ ਹੋਰ ਸਟੇਟਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਦੇ ਨੇ, ਕੀ ਇਸ ਨਾਲ ਕੋਈ ਰਾਜਨੀਤੀ ਦੇ ਵਿੱਚ ਕੋਈ ਵੱਡਾ ਅਸਰ ਦੇਖਣ ਨੂੰ ਮਿਲਦਾ ਹੈ, ਜਾਂ ਫਿਰ ਆਪਾਂ ਕਹਿ ਸਕੀਏ ਕਿ ਪੰਜਾਬ ਦੇ ਵਿੱਚ ਲਗਾਤਾਰ ਹਰਿਆਣਾ ਦੇ ਮੁੱਖ ਮੰਤਰੀ ਵੱਖ-ਵੱਖ ਜਗ੍ਹਾ ਤੇ ਜਾ ਕੇ ਪੰਜਾਬ ਦੌਰੇ ਤੇ ਰਹਿੰਦੇ ਨੇ ਤਾਂ ਪ੍ਰਚਾਰ ਕਰਦੇ ਨੇ, ਤਾਂ ਅੱਜ ਵੀ ਹਰਿਆਣਾ ਦੇ ਮੁੱਖ ਮੰਤਰੀ ਪੰਜਾਬ ਦੇ ਵਿੱਚ ਆਏ, ਪ੍ਰਚਾਰ ਕੀਤਾ, ਕਈ ਪਰਿਵਾਰਾਂ ਨੂੰ ਜਿਹੜਾ BJP ਦੇ ਵਿੱਚ ਸ਼ਾਮਲ ਕਰਵਾਇਆ। ਇਸ ਦਾ ਰਾਜਨੀਤੀ ਦੇ ਵਿੱਚ ਕਿੰਨਾ ਕੁ ਜਿਹੜਾ ਪ੍ਰਭਾਵ ਦੇਖਣ ਨੂੰ ਮਿਲ ਸਕਦਾ ਹੈ? ਕਿ BJP ਨੂੰ ਕੋਈ ਵੱਡਾ ਬਲ ਮਿਲ ਸਕਦਾ ਹੈ ਜਾਂ ਫਿਰ ਆਮ ਲੋਕਾਂ ਨੂੰ ਇਸ ਦਾ ਕੀ ਫਾਇਦਾ ਹੋ ਸਕਦਾ ਹੈ? ਇਸ ਤੇ ਪੂਰੀ ਜਿਹੜੀ ਹੈ ਵਿਸਥਾਰਪੂਰਵਕ ਜਿਹੜੀ ਹੈ ਚਰਚਾ ਕਰਾਂਗੇ, ਯਾਨੀ ਕਿ ਗੱਲਬਾਤ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਆਪਾਂ ਜੇਕਰ ਜ਼ਿਕਰ ਕਰੀਏ, ਕਿਉਂਕਿ 2027 ਦਾ ਜਿਹੜਾ ਹੁਣ ਮੈਨੂੰ ਲੱਗਦਾ ਆਗਾਜ਼ ਆ ਕੁਝ ਦਿਨਾਂ ਤੱਕ ਹੋ ਜਾਵੇਗਾ, ਕਿਉਂਕਿ ਸਮਾਂ ਬੜਾ ਘੱਟ ਹੈ, ਮੇਰੇ ਖਿਆਲ ਸਾਲ ਦੇ ਘੱਟ ਹੀ ਜਿਹੜਾ ਸਮਾਂ ਰਹਿ ਚੁੱਕਿਆ। ਪਰ ਰਾਜਨੀਤਿਕ ਪਾਰਟੀਆਂ ਜਿਹਦੇ ਵਿੱਚ ਸਾਰੀਆਂ ਪਾਰਟੀਆਂ ਆਪਣੀ ਜ਼ੋਰ ਅਜਮਾਇਸ਼ ਕਰ ਰਹੀਆਂ ਨੇ, ਹੁਣ ਨੁੱਕੜ ਮੀਟਿੰਗਾਂ ਵੀ ਸ਼ੁਰੂ ਹੋ ਚੁੱਕੀਆਂ ਨੇ, ਰੈਲੀਆਂ ਵੀ ਸ਼ੁਰੂ ਹੋ ਚੁੱਕੀਆਂ ਨੇ, ਪਰ ਦੂਜੇ ਸਟੇਟਾਂ ਤੋਂ ਮੁੱਖ ਮੰਤਰੀ ਪੰਜਾਬ ਦੀ ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ ਪ੍ਰਚਾਰ ਕਰਨ ਵਾਸਤੇ ਆ ਰਹੇ ਨੇ। ਕੀ ਲੱਗਦਾ ਕੋਈ ਰਾਜਨੀਤੀ ਦੇ ਵਿੱਚ ਕੋਈ ਵੱਡਾ ਅਸਰ ਦੇਖਣ ਨੂੰ ਮਿਲਦਾ ਹੈ, ਜਾਂ ਫਿਰ ਇੰਨਾ ਇਕੱਠ ਕੀਤਾ ਜਾਂਦਾ ਹੈ ਕਿ ਆਮ ਲੋਕਾਂ ਨੂੰ ਕੋਈ ਉਸਦਾ ਲਾਭ ਮਿਲਦਾ ਹੈ?
ਹਾਂ, ਦੇਖੋ ਅਮਰਜੀਤ, ਗੱਲ ਇਹ ਹੈ ਕਿ ਜਦੋਂ ਕਿਸੇ ਸਟੇਟ ਦੇ ਵਿੱਚ ਚੋਣ ਹੁੰਦੀ ਹੈ, ਜਿਵੇਂ ਹੁਣ 2027 ਦੀ ਗੱਲ ਕੀਤੀ ਹੈ, ਤਾਂ ਪੰਜ ਸਟੇਟਾਂ ਦੇ ਵਿੱਚ ਜਿਹੜੀਆਂ ਚੋਣਾਂ ਉਹ ਹੋਣੀਆਂ, ਚਾਹੇ ਪੰਜਾਬ ਹੈ, ਚਾਹੇ ਗੁਜਰਾਤ ਹੈ, ਚਾਹੇ ਉੱਤਰਾਂਚਲ ਹੈ, ਜਾਂ ਉਹਦੇ ਚ ਹੋਰ ਵੀ ਦੋ ਤਿੰਨ ਸਟੇਟਾਂ ਹੈਗੀਆਂ, ਪੰਜ ਸਟੇਟਾਂ, ਯੂਪੀ ਹੈਗੀ ਹੈ, ਉਹ ਸਾਰੀਆਂ ਜਿਹੜੀਆਂ 2027 ਦੇ ਵਿੱਚ ਉਹਦੀਆਂ ਚੋਣਾਂ ਹੋਣੀਆਂ। ਹੁਣ ਜਦੋਂ ਦੂਜੀ ਸਟੇਟ ਦਾ ਮੁੱਖ ਮੰਤਰੀ, ਹੁਣ ਤੁਸੀਂ BJP ਦੀ ਗੱਲ ਕੀਤੀ ਹੈ ਕਿ BJP ਹਰਿਆਣਾ ਦੇ ਮੁੱਖ ਮੰਤਰੀ Nayab Singh Saini ਪੰਜਾਬ ਆਏ ਆ, ਇਹ ਕੋਈ ਪਹਿਲੀ ਵਾਰ ਨਹੀਂ ਆਏ। ਸੈਣੀ ਅਕਸਰ ਪੰਜਾਬ ਕਈ ਪ੍ਰੋਗਰਾਮਾਂ ਤੇ ਆ ਚੁੱਕੇ ਆ, ਕਈ ਧਾਰਮਿਕ ਪ੍ਰੋਗਰਾਮਾਂ ਸ਼ਿਰਕਤ ਕਰ ਚੁੱਕੇ ਆ ਇਸ ਤੋਂ ਪਹਿਲਾਂ ਵੀ, ਤੇ ਔਰ ਉਹਨਾਂ ਨੂੰ ਇੰਚਾਰਜ ਲਾਇਆ ਹੋਇਆ।
ਬਿਲਕੁਲ।
ਹੁਣ ਇਹਦਾ ਫਾਇਦਾ ਕਿ ਨੁਕਸਾਨ, ਉਹ ਆਪਾਂ ਗੱਲ ਬਾਅਦ ਚ ਕਰਾਂਗੇ। ਦੂਜੀ ਗੱਲ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਗੁਜਰਾਤ ਜਾਂਦੇ ਆ, ਹੋਰਨਾਂ ਸਟੇਟਾਂ ਜਾਂਦੇ ਆ, ਉੱਥੇ ਪ੍ਰਚਾਰ ਕਰਦੇ ਆ। ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ, ਉਦੋਂ ਅਰਵਿੰਦ ਕੇਜਰੀਵਾਲ ਦਿੱਲੀ ਦੇ ਬਤੌਰ ਮੁੱਖ ਮੰਤਰੀ ਪੰਜਾਬ ਆਉਂਦੇ ਸੀ।
ਬਿਲਕੁਲ।
ਠੀਕ, ਪੰਜਾਬ ਆ ਕੇ ਪ੍ਰਚਾਰ ਕਰਦੇ ਸੀ। ਹੁਣ ਇਹਨਾਂ ਦਾ ਫਾਇਦਾ ਕੀ ਹੈ? ਇੱਕ ਤਾਂ ਇਹ ਕਿ ਇੱਕ ਮੁੱਖ ਮੰਤਰੀ ਜਿਹੜਾ ਸ਼ਬਦ ਹੈ, ਉਹ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡਾ, ਠੀਕ ਹੈ, ਉਹ ਇੱਕ ਰੁਤਬਾ ਹੈ।
ਬਿਲਕੁਲ ਠੀਕ ਹੈ।
ਉਸ ਰੁਤਬੇ ਨੂੰ ਸਤਿਕਾਰ ਹੈ ਤੇ ਇੱਕ ਉਸ ਮੁੱਖ ਮੰਤਰੀ ਦਾ ਅਹੁਦਾ ਤੇ ਉਸ ਕਦਾਵਰ ਲੀਡਰ ਨੂੰ ਹਰ ਇੱਕ ਲੀਡਰ ਜਿਹੜਾ ਉਸ ਪਾਰਟੀ ਦਾ, ਤਾਂ ਉਹ ਉਹਨੂੰ ਸਤਿਕਾਰ ਕਰਦਾ।
ਬਿਲਕੁਲ।
ਉਹ ਚਾਹੇ ਪੰਜਾਬ ਦਾ ਮੁੱਖ ਮੰਤਰੀ ਬਾਹਰ ਜਾਵੇ ਤੇ ਚਾਹੇ ਬਾਹਰ ਦਾ ਕਿਸੇ ਸਟੇਟ ਦਾ ਮੁੱਖ ਮੰਤਰੀ ਪੰਜਾਬ ਆਵੇ। ਦੂਜੀ ਗੱਲ, ਜਦੋਂ ਇੱਕ ਮੁੱਖ ਮੰਤਰੀ ਨੇ ਕਿਤੇ ਜਾਣਾ ਹੈ, ਜਿਹੜਾ ਪ੍ਰੋਟੋਕੋਲ ਉਹਦਾ ਉਸ ਸਟੇਟ 'ਚ ਹੈ, ਜਿੱਥੋਂ ਦਾ ਉਹ CM ਹੈ, ਉਹੀ ਪ੍ਰੋਟੋਕੋਲ ਉਹਦਾ ਜਿਸ ਸਟੇਟ ਦੇ ਵਿੱਚ ਉਹਨੇ ਜਾਣਾ ਹੈ, ਉੱਥੇ ਉਹਦਾ ਲਾਗੂ ਹੋਣਾ।
ਉਸੇ ਤਰ੍ਹਾਂ
ਉਹੀ ਐਡਵਾਂਸ ਸਿਕਿਉਰਿਟੀ ਉਸ ਸਟੇਟ ਦੀ ਉੱਥੇ ਜਾਣੀ ਹੈ ਤੇ ਜਿਹੜੀ ਰੂਟ ਲੱਗਣਾ, ਸਿਕਿਉਰਿਟੀ ਹੈ, ਜੋ ਸਿਕਿਉਰਿਟੀ ਦੇ ਪਰਪਸ ਨਾਲ ਦੇਖਣਾ, ਉਹ ਜਿਹੜੀ ਸਟੇਟ ਜਾਣਾ ਉਹ ਉੱਥੋਂ ਦਾ ਕੰਮ ਹੈ। ਅਸਰ ਸੁਭਾਵਿਕ ਹੈ, ਜਦੋਂ ਆਪਾਂ ਦੇਖਦੇ ਹਾਂ ਕਿ ਸਿਕਿਉਰਿਟੀ ਲੱਗੀ ਹੋਈ ਆ, ਇੰਨਾ ਤਾਮ ਝਾਮ ਲੱਗਿਆ ਹੋਇਆ ਤੇ ਇੰਨਾ ਤਾਣਾ ਬਾਣਾ ਜਿਹੜਾ ਸਾਰਾ ਤਿਆਰ ਕੀਤਾ, ਮੁੱਖ ਮੰਤਰੀ ਆ ਰਿਹਾ, ਤਾਂ ਆਬਵੀਅਸਲੀ ਆ ਕਿ ਮੁੱਖ ਮੰਤਰੀ ਦੀ ਆਮਦ ਹੈ ਤਾਂ ਉੱਥੇ ਵੱਡੇ ਲੀਡਰ ਉਸ ਪਾਰਟੀ ਦੇ ਸ਼ਾਮਲ ਹੋਣੇ ਹੀ ਹੋਣੇ ਆ।
ਬਿਲਕੁਲ।
ਚਾਹੇ ਉਹ ਆਪਸ 'ਚ ਉਹ ਲੀਡਰ ਬੋਲਣ ਚਾਹੇ ਨਾ ਬੋਲਣ, ਮੈਂ ਕਿਸੇ ਸਪੈਸੀਫਿਕ ਪਾਰਟੀ ਦੀ ਗੱਲ ਨਹੀਂ ਕਰ ਰਿਹਾ, ਕੋਈ ਵੀ ਪਾਰਟੀ ਹੋਵੇ, ਸਥਾਨਕ ਪੱਧਰ ਤੇ ਆਪਸੀ ਉਹਨਾਂ ਦੀ ਰੰਜਿਸ਼ ਹੋ ਸਕਦੀ ਹੈ, ਪਰ ਜਦੋਂ ਇੱਕ ਇੰਨਾ ਵੱਡਾ ਕਦਾਵਰ ਲੀਡਰ ਆ ਰਿਹਾ ਤਾਂ ਸੁਭਾਵਿਕ ਆ ਕਿ ਉਹ ਸਾਰੇ ਲੀਡਰ ਉਸ ਸਟੇਜ ਤੇ ਇਕੱਠੇ ਹੋਣਗੇ।
ਜਾਂ ਨਾ ਬੋਲਣ, ਬਿਲਕੁਲ।
ਬੇਸ਼ੱਕ ਕਿ ਹੋ ਸਕਦਾ ਕਿ ਸਟੇਜ ਦੇ ਉਸ ਕੋਨੇ ਤੇ ਹੋਵੇ, ਦੂਜਾ ਇਸ ਕੋਨੇ ਤੇ ਹੋਵੇ, ਪਰ ਹੋਣਾ ਸਟੇਜ ਤੇ ਜ਼ਰੂਰੀ ਹੈ। ਫਿਰ ਉਹਦਾ ਪੋਲੀਟੀਕਲੀ ਤੌਰ ਤੇ ਜਾਂ ਸਰਕਾਰੀ ਤੌਰ ਤੇ ਜਦੋਂ ਉਹਦੀ ਸਿਕਿਉਰਿਟੀ ਪਰਪਸ ਜਿਹੜਾ ਸਰਕਾਰੀ ਉਹ ਤਾਂ ਪ੍ਰੋਟੋਕੋਲ ਹੈ ਆ, ਤਾਂ ਉਹਦਾ ਜਿਹੜਾ ਖਰਚਾ ਹੈ ਤਾਂ ਉਹ ਵੀ ਫਿਰ ਉਹ ਸਰਕਾਰੀ ਹੈ।
ਸਰਕਾਰੀ।
ਜੇ ਉਹ ਬਾਈ ਏਅਰ ਆ ਰਹੇ ਆ ਤਾਂ ਉਹ ਖਰਚਾ ਸਰਕਾਰ ਨੇ ਦੇਣਾ, ਜੇ ਜਿੰਨੀਆਂ ਗੱਡੀਆਂ ਦਾ ਕਾਫਲਾ ਸਰਕਾਰੀ ਆ ਉਹ ਸਰਕਾਰ ਦਾ ਪੈਣਾ, ਜਿਹੜਾ ਆਉਣ ਜਾਣ ਦਾ ਖਰਚਾ ਉਹ ਸਾਰਾ ਸਰਕਾਰੀ।
ਬਿਲਕੁਲ।
ਦੂਜੀ ਗੱਲ, ਜਿਸ ਸਟੇਟ ਦਾ ਮੁੱਖ ਮੰਤਰੀ ਆ, ਅਗਰ ਇਲੈਕਸ਼ਨ ਉੱਥੇ ਨੇ, ਜੇ ਉਹਨੇ ਉੱਥੇ ਕੋਈ ਰੈਲੀ ਕਰਨੀ ਆ ਆਪਣੀ ਸਟੇਟ ਦੇ ਵਿੱਚ, ਇਲੈਕਸ਼ਨ ਦੇ ਆਪਾਂ ਉਹਨੂੰ ਨਾਮ ਜੋ ਮਰਜ਼ੀ ਦੇ ਦਿਓ, ਤਾਂ ਉਹ ਸਾਰਾ ਖਰਚਾ ਸਰਕਾਰ ਦਾ।
ਬਿਲਕੁਲ।
ਠੀਕ ਹੈ, ਉਹ ਆਪਾਂ ਕਿਸੇ ਸਟੇਟ ਦੀ ਗੱਲ ਨਹੀਂ ਕਰ ਰਹੇ ਵੀ ਕਿਹੜੀ ਸਟੇਟ ਕਿੱਥੇ ਕਰਾ ਰਹੇ ਨੇ ਕੀ ਆ, ਉਹ ਇੱਕ ਜਨਰਲ ਗੱਲ ਹੈ ਵੀ ਜੇ ਕੱਲ ਗੁਜਰਾਤ ਦੇ ਵਿੱਚ ਮੰਨ ਲਓ ਜਾਂ ਦਿੱਲੀ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਇਲੈਕਸ਼ਨ ਜਾਂ ਯੂਪੀ 'ਚ ਕਿਤੇ ਵੀ ਇਲੈਕਸ਼ਨ ਹੈ, ਅਗਰ ਉੱਥੋਂ ਦੀ ਸਰਕਾਰ ਜਾਂ ਹਰਿਆਣਾ ਵੀ ਹੋਵੇ, ਅਗਰ ਕਿਤੋਂ ਦੀ ਇੱਕ ਉਦਾਹਰਨ ਹੈ ਵੀ ਜੇਕਰ ਉੱਥੇ ਕੋਈ ਇਲੈਕਸ਼ਨ ਦਾ ਪਹਿਲਾਂ ਕੋਈ ਪ੍ਰੋਗਰਾਮ ਕਰਨਾ ਚੋਣ ਜਾਬਤਾ ਤੋਂ ਪਹਿਲਾਂ, ਤਾਂ ਉਹ ਸਾਰਾ ਖਰਚਾ ਉਹ ਸਰਕਾਰ ਦਾ। ਠੀਕ ਹੈ, ਉੱਥੇ ਚਾਹੇ ਤੁਸੀਂ ਟੈਂਟ ਲਾਣਾ ਚਾਹੇ ਜੋ ਮਰਜ਼ੀ ਕਰਨਾ, ਉਹ ਸਾਰਾ ਖਰਚਾ ਸਰਕਾਰ ਨੇ ਦੇਣਾ।
ਜਿਵੇਂ ਤੁਸੀਂ ਕਿਹਾ ਚਲੋ ਸਰਕਾਰ ਦਾ ਖਰਚਾ ਹੁੰਦਾ, ਜਿਵੇਂ ਅੱਜ ਆਪਾਂ ਥੋੜਾ ਲਾ ਲਈਏ, ਜਿਵੇਂ ਤੁਸੀਂ ਕਿਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਜਿਹੜਾ ਹੋਰ ਸਟੇਟਾਂ ਦੇ ਵਿੱਚ ਜਾ ਕੇ ਜਾਂਦੇ ਨੇ, ਪ੍ਰਚਾਰ ਕਰਦੇ ਨੇ, ਅੱਜ ਹਰਿਆਣਾ ਦੇ ਮੁੱਖ ਮੰਤਰੀ ਵੀ ਆਏ, ਪਹਿਲਾਂ ਵੀ ਬਹੁਤ ਵਾਰੀ ਜਿਹੜਾ ਪੰਜਾਬ ਦੇ ਵਿੱਚ ਦੌਰਾ ਕਰ ਚੁੱਕੇ ਨੇ।
ਕੀ ਤੁਹਾਨੂੰ ਲੱਗਦਾ ਉੱਥੇ ਇੰਨਾ ਇਕੱਠ ਦਿਖਾਇਆ ਜਾਂਦਾ ਹੈ, ਇਕੱਠ ਦੇ ਦੌਰਾਨ ਜਿਹੜੀ ਆਮ ਪਬਲਿਕ ਹੁੰਦੀ ਹੈ, ਕਿਉਂਕਿ ਬੇਸ਼ੱਕ ਜਿਸ ਜਗ੍ਹਾ ਤੇ ਮੁੱਖ ਮੰਤਰੀ ਆ ਰਹੇ ਹੁੰਦੇ ਨੇ ਪਰ ਉਸ ਜਗ੍ਹਾ ਤੇ ਉਸ ਦੀ ਸਰਕਾਰ ਨਹੀਂ ਹੁੰਦੀ, ਪ੍ਰਚਾਰ ਕਰਨ ਵਾਸਤੇ ਆ ਰਹੇ ਹੁੰਦੇ ਆ, ਪਰ ਜਿਹੜੇ ਆਮ ਪਬਲਿਕ ਹੁੰਦੀ ਹੈ, ਕਿ ਤੁਹਾਨੂੰ ਲੱਗਦਾ ਕਿ ਇੰਨਾ ਬੈਨੀਫਿਟ ਉਹਨਾਂ ਪਬਲਿਕ ਨੂੰ ਹੁੰਦਾ ਹੈ ਕਿ ਜਿੰਨਾ ਇਕੱਠ ਦਿਖਾਇਆ ਜਾਂਦਾ ਪਰ ਸਰਕਾਰ ਹੁੰਦੀ ਨਹੀਂ, ਪ੍ਰਚਾਰ ਕੀਤਾ ਜਾਂਦਾ?
ਨਹੀਂ, ਨਾ ਫਾਇਦਾ ਲੋਕਾਂ ਨੂੰ ਤੇ ਨਾ ਫਾਇਦਾ ਉਸ ਸਰਕਾਰ ਪਾਰਟੀ ਨੂੰ, ਜਿਹੜੀ ਪਾਰਟੀ ਦੇ CM ਆ ਰਹੇ ਨੇ, ਉਹ ਕੋਈ ਫਾਇਦਾ ਨਹੀਂ ਹੈ। ਕਿਉਂ? ਕਿਉਂਕਿ ਅਸੀਂ ਇਕੱਠ ਦਿਖਾਉਣ ਲਈ ਬਹੁਤ ਪਾਪੜ ਵੇਲਣੇ ਪੈਂਦੇ ਆ। ਅਕਸਰ ਆਪਾਂ ਦੇਖਦੇ ਹਾਂ ਕਿ ਜਦੋਂ ਕੋਈ ਪਾਰਟੀ ਦੀ ਵੱਡੀ ਰੈਲੀ ਹੁੰਦੀ ਹੈ ਤੇ ਉਹ ਆਪਣੀਆਂ ਬੱਸਾਂ, ਟਰੱਕ, ਹੋਰ ਆਪਣੇ ਵਾਹਨ ਜਿਹੜੇ ਭਰ ਕੇ ਜਾਂਦੇ ਆ, ਕਿਵੇਂ ਭਰਦੇ ਆ ਸਾਨੂੰ ਪਤਾ ਹੈ। ਠੀਕ, ਉਹ ਆਪਾਂ ਅਕਸਰ ਦੇਖਦੇ ਹਾਂ, ਤੁਸੀਂ ਵੀ ਫੀਲਡ ਜਾਂਦੇ ਹੋ, ਤੁਹਾਨੂੰ ਪਤਾ ਹੀ ਹੈ। ਜੇ ਮੰਨ ਲਓ ਇੱਕ ਬੱਸ ਦੇ ਵਿੱਚ 60 ਸੀਟਾਂ ਨੇ ਤਾਂ ਉਹਦੇ ਵਿੱਚ 20 ਬੰਦੇ ਵੀ ਨਹੀਂ ਹੁੰਦੇ। ਉਹ ਕਿਵੇਂ ਹੁੰਦੇ ਨੇ, ਕਿਵੇਂ ਭਰਦੇ ਨੇ, ਉਹ ਸਾਰਿਆਂ ਨੂੰ ਪਤਾ। ਤਾਂ ਇਸ ਕਰਕੇ ਉਹ ਇੱਕ ਧੱਕਾ ਜ਼ਬਰਦਸਤੀ ਹੁੰਦੀ ਹੈ, ਸਿਰਫ ਇੱਕ ਇਕੱਠ ਦਿਖਾਉਣਾ ਹੁੰਦਾ। ਦੂਜੀ ਗੱਲ, ਜਿਹੜੀ ਪਾਰਟੀ ਹੈ, ਜਦੋਂ ਅਸੀਂ ਇੱਕ ਬੰਦੇ ਨੂੰ ਇੱਕ ਰੈਲੀ ਤੇ ਲੈ ਕੇ ਹੀ ਧੱਕੇ ਨਾਲ ਜਾ ਰਹੇ ਹਾਂ ਤਾਂ ਉਹ ਕੀ ਤੁਹਾਡਾ ਵੋਟ ਬੈਂਕ ਹੈ? ਕਿ ਵੋਟ ਬੈਂਕ ਕਨਵਰਟ ਹੋਏਗਾ? ਹਾਂ, ਇੰਨਾ ਕੁ ਜ਼ਰੂਰ ਹੁੰਦਾ ਕਿ ਕੁਝ ਲੋਕਾਂ ਦੇ ਵਿੱਚ, ਕੁਝ ਕੁ ਲੋਕਾਂ 'ਚ ਅਸਰ ਇੰਨਾ ਕੁ ਦੇਖਣ ਨੂੰ ਮਿਲਦਾ ਵੀ ਯਾਰ ਬਹੁਤ ਇਕੱਠ ਹੈ। ਅੱਜ ਕਿਹੜੀ ਪਾਰਟੀ ਦੀ ਰੈਲੀ ਹੈ, ਅਗਲੇ 10 ਦਿਨ ਤੱਕ ਦੂਜੀ ਪਾਰਟੀ ਦੇ ਲਈ ਉਹਦੇ ਫਿਰ ਇਕੱਠ ਹੋਊਗਾ, ਲੋਕ ਫਿਰ ਕਨਫਿਊਜ਼ ਆ। ਇਸ ਕਰਕੇ ਲੋਕਾਂ ਨੂੰ ਕੋਈ ਬਹੁਤਾ ਜ਼ਿਆਦਾ ਫਾਇਦਾ ਨਹੀਂ ਹੋਣਾ। ਅੱਜ ਪੰਜਾਬ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਆਏ, ਮੈਂ ਦੱਸਿਆ ਵੀ ਪਹਿਲਾਂ ਵੀ ਆਏ ਆ। ਸੋ ਅੱਜ ਉਹਨਾਂ ਨੇ ਆਪਣੇ ਹਰਿਆਣਾ ਸਰਕਾਰ ਦੀਆਂ ਤੇ ਕੇਂਦਰ ਸਰਕਾਰ ਦੀਆਂ, ਉਹਨਾਂ ਨੇ ਜਿਹੜੀਆਂ ਲੋਕਾਂ ਨੂੰ ਕੁਝ ਫਾਇਦੇ ਦਿੱਤੇ ਆ ਜਾਂ ਕੁਝ ਪ੍ਰਾਪਤੀਆਂ ਨੇ, ਉਹ ਗਿਣਾਈਆਂ ਨੇ।
ਪ੍ਰਾਪਤੀਆਂ ਲਾ ਲਓ, ਬਿਲਕੁਲ।
ਆਪਾਂ ਇੱਕ ਵਾਰ ਉਸ ਤੇ ਨਜ਼ਰ ਮਾਰਦੇ ਹਾਂ ਕਿ ਮੁੱਖ ਮੰਤਰੀ ਹਰਿਆਣਾ ਨੇ ਅੱਜ ਪੰਜਾਬ ਦੇ ਵਿੱਚ ਕੀ ਕਿਹਾ।
ਸਾਥੀਓ, ਆਉਣ ਵਾਲਾ ਸਮੇਂ, ਕਿਉਂਕਿ ਲੋਕੀ ਕੰਮ ਚਾਹੁੰਦੇ ਆ ਔਰ ਪੰਜਾਬ ਦੇ ਵਿੱਚ ਜਿਹੜੀ ਵੀ ਸਰਕਾਰ ਰਹੀ ਹੈ, ਉਹਨਾਂ ਨੇ ਲੋਕਾਂ ਨੂੰ ਸੱਜਾ ਬਾਗ ਤੋਂ ਦਿਖਾਉਣ ਦਾ ਕੰਮ ਕੀਤਾ ਹੈ, ਪਰੰਤੂ ਉਹਨਾਂ ਦਾ ਬੜਾ ਸ਼ੋਸ਼ਣ ਕੀਤਾ ਹੈ। ਉਹਨਾਂ ਤੇ ਵੋਟ ਲੈ ਕਰਕੇ ਉਹਨਾਂ ਦੇ ਨਾਲ ਧੋਖਾ ਕੀਤਾ ਹੈ। ਪੰਜਾਬ ਦੀ ਜੋ ਅੱਜ ਇੰਨੀ ਸਥਿਤੀ ਖਰਾਬ ਹੋਈ ਹੈ, ਉਸ ਦੇ ਵਿੱਚ ਕਾਂਗਰਸ ਔਰ ਉਸ ਤੇ ਵੱਡਾ ਆਮ ਆਦਮੀ ਦਾ ਹੱਥ ਹੈ, ਕਿਉਂਕਿ ਪੰਜਾਬ ਦੇ ਵਿੱਚ युवा को रोजगार नहीं है, इंडस्ट्रियलिस्ट के अंदर भय है, किस प्रकार से ਗੈਂਗਸਟਰ ਇੱਥੇ ਵੜ ਗਿਆ ਹੈ। ਲੋਕੀ ਘਰ ਤੇ ਬਾਹਰ ਨਿਕਲਣੇ में ਉਹਨਾਂ ਨੂੰ ਡਰ ਲੱਗਦਾ ਹੈ। ਆਪ ਲੋਕਾਂ ਦੇ ਸਾਹਮਣੇ ਕੀ ਹਾਲ ਪੰਜਾਬ ਦਾ ਬਣਾ ਦਿੱਤਾ ਹੈ, ਪੰਜਾਬ ਨਸ਼ਿਆਂ ਦੇ ਵਿੱਚ ਡੁਬੋ ਦਿੱਤਾ ਹੈ। ਔਰ ਬੜੀ ਬੜੀ ਬਾਤਾਂ ਕੀਤੀਆਂ ਨੇ, ਗੱਲਾਂ ਕੀਤੀਆਂ ਨੇ, ਬੜੀ ਬੜੀ ਗੱਲਾਂ ਕੀਤੀਆਂ ਨੇ ਕਿ ਅਸੀਂ ਆਵਾਂਗੇ, ਅਸੀਂ ਯੁਵਾ ਨੂੰ ਰੋਜ਼ਗਾਰ ਦੇਵਾਂਗੇ, ਅਸੀਂ ਇਹਨੂੰ ਹੱਸਦਾ ਪੰਜਾਬ ਬਣਾਵਾਂਗੇ, ਨਸ਼ਿਆਂ ਤੇ ਮੁਕਤ ਪੰਜਾਬ ਬਣਾਵਾਂਗੇ।
ਕਿੰਨੀਆਂ ਗੱਲਾਂ ਐਸੀ ਐਸੀਆਂ ਕੀਤੀਆਂ ਨੇ, ਪਰੰਤੂ ਜਿਹੜੇ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਮਹਿਲਾਵਾਂ ਦੇ ਨਾਲ ਵਾਅਦਾ ਕੀਤਾ ਸੀ ਔਰ ਕਿਸਾਨਾਂ ਦੇ ਨਾਲ ਜੋ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਜਿਹੜੇ ਐਸੇ ਕੰਮ ਨੇ ਜਿਹੜੇ ਨਰਿੰਦਰ ਮੋਦੀ ਜੀ ਕੰਮ ਕਰ ਰਹੇ ਨੇ, ਉਹਨਾਂ ਦਾ ਵਿਰੋਧ ਕਰਨ ਦਾ ਕੰਮ ਜ਼ਰੂਰੀ ਹੈ ਕਰਦੇ ਆ, ਚਾਹੇ ਕਾਂਗਰਸ ਪਾਰਟੀ ਹੈ, ਚਾਹੇ ਆਮ ਆਦਮੀ ਪਾਰਟੀ ਹੈ। ਉਹਨਾਂ ਯੋਜਨਾਵਾਂ ਨੂੰ ਧਰਾਤਲ ਤੋਂ ਉਤਾਰਨ ਦਾ ਕੰਮ ਨਹੀਂ ਕਰਦੇ ਕਿ ਮਹਿਲਾਵਾਂ ਨੂੰ, ਸਾਡੀ ਸਰਕਾਰ ਵੀ ਤਾਂ ਹੈ, ਨਰਿੰਦਰ ਮੋਦੀ ਜੀ ਦੇ ਨੇਤਰਤਵ ਮੇਂ ਸਾਡੀ ਸਰਕਾਰ ਹਰਿਆਣਾ ਦੇ ਵਿੱਚ ਮਹਿਲਾਵਾਂ ਨੂੰ 2100 ਰੁਪਏ ਦੇਣ ਦਾ ਕੰਮ ਕਰ ਰਹੀ ਹੈ। ਇੱਥੇ ਯਹਾਂ ਮਹਿਲਾਵਾਂ ਤੇ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਆਊਗੀ, 1100 ਰੁਪਏ ਦੇਣ ਦਾ ਕੰਮ ਕਰੂਗੀ। ਤੇ 5 ਸਾਲ ਨਿਕਲ ਗਏ ਨੇ, 5 ਸਾਲਾਂ ਦੇ ਵਿੱਚ ਅੱਜ ਵੀ 1100 ਰੁਪਏ ਦੇਣ ਦਾ ਕੰਮ ਨਹੀਂ ਕੀਤਾ।
ਸੋ ਬਿਲਕੁਲ ਆਪਾਂ ਸੁਣਿਆ ਕਿ ਮੁੱਖ ਮੰਤਰੀ ਹਰਿਆਣਾ ਨੇ ਕੇਂਦਰ ਤੇ ਹਰਿਆਣਾ ਸਰਕਾਰ ਦੀਆਂ ਪ੍ਰਾਪਤੀਆਂ। ਹੁਣ ਪੰਜਾਬ 'ਚ ਹਰਿਆਣਾ ਸਰਕਾਰ ਦੀਆਂ ਪ੍ਰਾਪਤੀਆਂ ਕਿਉਂ? ਕਿਉਂ? ਕਿਉਂਕਿ ਉਹ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਤੁਹਾਡੇ ਪੰਜਾਬ ਦੇ ਵਿੱਚ ਸੱਤਾ ਧਿਰ ਨੇ ਕੁਝ ਨਹੀਂ ਕੀਤਾ, ਅਸੀਂ BJP ਨੇ।
ਤਾਂ ਬਿਲਕੁਲ ਜਾਣੀ ਕਿ ਮੈਂ ਪਹਿਲਾਂ ਵੀ ਰੁਪਾਣਾ ਹੀ ਦੁਹਰਾ ਚੁੱਕਿਆ ਵੀ 2027 ਨੂੰ ਲੈ ਕੇ ਜਿਹੜੀ ਆ ਮੁੱਢ ਬੰਨਿਆ ਜਾਂਦਾ ਵੀ ਤੁਸੀਂ ਜਿਹੜਾ ਸਾਂਝੀ ਸਰਕਾਰ ਬਣਾਓ, ਅਸੀਂ ਆਹ ਸਕੀਮਾਂ ਦੇ ਰਹੇ ਹਾਂ।
ਬਿਲਕੁਲ, ਜੇ ਤੁਸੀਂ ਦੇਖੋ ਹੁਣ ਜਿੱਥੇ ਤੁਹਾਡੀ ਸਰਕਾਰ ਹੈ, ਤੁਸੀਂ ਪਹਿਲਾਂ ਉਹਦੀਆਂ ਪ੍ਰਾਪਤੀਆਂ ਗਿਣਾਓਗੇ, ਨਹੀਂ ਨਹੀਂ ਲੋਕ ਕਹਿਣਗੇ ਵੀ ਤੁਹਾਡੀ ਸਰਕਾਰ ਹੈ, ਤੁਸੀਂ ਉੱਥੇ ਕੀ ਕੀਤਾ?
ਕੀਤਾ, ਬਿਲਕੁਲ।
ਤਾਂ ਇਸ ਕਰਕੇ ਪਹਿਲਾਂ ਲੋਕਾਂ ਨੂੰ ਦੱਸਿਆ ਜਾਂਦਾ ਕਿ ਸਾਡੀ ਹਰਿਆਣੇ 'ਚ ਸਰਕਾਰ ਹੈ, ਅਸੀਂ ਉੱਥੇ ਆਹ ਕੀਤਾ ਸੀ, ਆਹ ਕੀਤਾ ਸੀ, ਆਹ ਕੀਤਾ ਔਰ ਆਹ ਕਰਨ ਜਾ ਰਹੇ ਹਾਂ। ਫਿਰ ਕੇਂਦਰ 'ਚ ਤੁਹਾਡੀ ਸਰਕਾਰ ਹੈ, ਫਿਰ ਤੁਸੀਂ ਕੇਂਦਰ ਬਾਰੇ ਦੱਸੋਗੇ ਵੀ ਪੂਰੇ ਦੇਸ਼ ਵਿੱਚ ਲਾਗੂ ਹੈ ਕੇਂਦਰ ਨੇ ਕਿਉਂ ਨਹੀਂ ਤੁਸੀਂ ਲੋਕ ਕਹਿਣਗੇ ਵੀ ਇਹ ਤਾਂ ਹਰਿਆਣੇ ਦਾ, ਸਾਨੂੰ ਕੀ ਫਾਇਦਾ? ਉਹ ਕਹਿੰਦਾ ਜਿਹੜਾ ਕੇਂਦਰ ਕਰ ਰਿਹਾ ਪੂਰੇ ਦੇਸ਼ ਨੂੰ ਫਾਇਦਾ, ਇਸ ਕਰਕੇ ਤੁਹਾਨੂੰ ਵੀ ਫਾਇਦਾ ਹੋਇਆ, ਤਾਂ ਉਹ ਕੇਂਦਰ ਦੀਆਂ ਪ੍ਰਾਪਤੀਆਂ ਵੀ ਗਿਣਾਉਂਦਾ। ਤਾਂ ਇਸ ਕਰਕੇ ਹਰਿਆਣਾ ਦੇ CM ਨੇ ਅੱਜ ਪੰਜਾਬ ਦੇ ਵਿੱਚ ਪਹਿਲਾਂ ਵੀ ਹਰਿਆਣਾ ਦੀਆਂ ਕੇਂਦਰ ਸਰਕਾਰ ਦੀਆਂ ਪ੍ਰਾਪਤੀਆਂ ਗਿਣਾਈਆਂ, ਤਾਂ ਕਿ ਲੋਕਾਂ ਨੂੰ ਇਹ ਹੋ ਜੇ ਵੀ ਜੇ ਕੱਲ ਇਨ ਕੇਸ BJP ਆਉਂਦੀ ਹੈ ਤਾਂ ਉਹ ਪੰਜਾਬ ਦੇ ਵਿੱਚ ਇਹ ਕੰਮ ਕਰੇਗੀ ਜਿਹੜੇ ਹਰਿਆਣੇ 'ਚ ਹੋ ਰਹੇ ਆ। ਹੁਣ ਜ਼ਮੀਨੀ ਤੌਰ ਤੇ ਹੋ ਰਹੇ ਆ ਕਿ ਨਹੀਂ ਹੋ ਰਹੇ, ਨਹੀਂ ਪਤਾ, ਪਰ ਸਾਡਾ ਗਵਾਂਢੀ ਸੂਬਾ ਹੈ। ਹੁਣ ਤੱਕ ਖਾਸ ਕਰਕੇ ਹਰਿਆਣੇ ਦੇ ਨਾਲ ਲੱਗਦੇ, ਪਹਿਲਾਂ ਘਨੌਰ 'ਚ ਰੈਲੀ ਕੀਤੀ ਆ, ਅੱਜ ਪੰਜੋਲੇ 'ਚ, ਹੋਰ ਇਲਾਕੇ ਦੇ ਵਿੱਚ ਜਿਹੜੀ ਕੀਤੀ ਹੈ। ਖਾਸ ਕਰਕੇ ਹਰਿਆਣਾ ਦੇ ਮੁੱਖ ਮੰਤਰੀ ਹਰਿਆਣੇ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਰੈਲੀਆਂ ਕਰ ਰਹੇ ਆ, ਠੀਕ ਹੈ, ਤਾਂ ਕਿ ਉਹ ਉੱਥੇ ਇਹ ਗੱਲ ਪ੍ਰੋਜੈਕਟ ਕਰ ਸਕਣ ਕਿ ਦੇਖੋ ਜੀ, ਤੁਹਾਡੇ ਤੋਂ 5 ਕਿਲੋਮੀਟਰ ਸਾਡਾ ਹਰਿਆਣਾ ਪੈਂਦਾ ਤੇ ਉੱਥੇ ਜਾ ਕੇ ਦੇਖੋ ਅਸੀਂ ਆਹ ਕੰਮ ਕੀਤਾ, ਠੀਕ ਹੈ। ਇਸ ਕਰਕੇ ਪੰਜਾਬ ਦੇ ਵਿੱਚ ਲੋਕ ਫਤਵਾ ਕਿਹਨੂੰ ਦਿੰਦੇ ਆ, ਇਹ ਅਜੇ ਮਾਇਨੇ ਨਹੀਂ ਰੱਖਦਾ, ਇਹ ਅਜੇ ਤਾਂ ਸਮਾਂ ਪਿਆ। ਇਹ ਗੱਲ ਜ਼ਰੂਰ ਮਾਇਨੇ ਰੱਖਦੀ ਹੈ ਕਿ ਜਿਹੜੀਆਂ ਸਰਕਾਰਾਂ, ਜਿਹੜੀਆਂ ਪਾਰਟੀਆਂ ਦੇ ਵੱਡੇ ਲੀਡਰ ਉਰੇ ਆ ਰਹੇ ਆ, ਉਹਨਾਂ ਨੂੰ ਲੋਕਾਂ ਵੱਲੋਂ ਰੈਲੀਆਂ ਦੇ ਵਿੱਚ ਹੁੰਗਾਰਾ ਕਿੰਨਾ ਦਿੱਤਾ ਜਾ ਰਿਹਾ, ਇਹ ਚੀਜ਼ ਵੱਡੀ ਮਾਇਨੇ ਰੱਖਦੀ।
ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ ਤੁਹਾਨੂੰ ਹਰਿਆਣਾ ਦੇ ਜਿਹੜੇ ਮੁੱਖ ਮੰਤਰੀ ਪੰਜਾਬ ਦੇ ਵਿੱਚ ਆਏ ਨੇ, ਤਾਂ ਉਸ ਤੋਂ ਬਾਅਦ ਉਹਨਾਂ ਨੇ ਕੀ ਐਲਾਨ ਕੀਤੇ ਨੇ, ਕਈ ਪਰਿਵਾਰਾਂ ਨੂੰ ਜਿਹੜਾ ਉਹ BJP ਦੇ ਵਿੱਚ ਸ਼ਾਮਲ ਵੀ ਕਰਵਾ ਕੇ ਗਏ ਨੇ। ਤਾਂ ਆਖਿਰਕਾਰ ਜਦੋਂ ਇੱਕ ਸੂਬੇ ਦਾ ਮੁੱਖ ਮੰਤਰੀ ਦੂਜੇ ਸੂਬੇ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਜਾਂਦਾ ਹੈ ਤਾਂ ਉਸ ਦਾ ਆਮ ਪਬਲਿਕ ਨੂੰ ਕਿੰਨਾ ਕੁ ਫਾਇਦਾ ਹੁੰਦਾ ਹੈ, ਕਿ ਵਾਕਈ ਸਿਰਫ ਉਹ ਪ੍ਰਾਪਤੀਆਂ ਗਿਣਾ ਕੇ ਚਲੇ ਜਾਂਦੇ ਨੇ ਜਾਂ ਫਿਰ ਆਮ ਪਬਲਿਕ ਦਾ ਵੀ ਕੋਈ ਫਾਇਦਾ ਹੁੰਦਾ ਹੈ? ਇਸ ਤੇ ਪੂਰੀ ਜਿਹੜੀ ਵਿਚਾਰ ਚਰਚਾ, ਯਾਨੀ ਕਿ ਗੱਲਬਾਤ ਹੈ, ਅਸੀਂ ਪ੍ਰੋਗਰਾਮ Bolda Punjab ਦੇ ਵਿੱਚ ਸੰਖੇਪ ਦੇ ਵਿੱਚ ਰੱਖੀ ਹੈ। ਸੋ ਹੁਣ ਕੱਲ੍ਹ ਇਸੇ ਸਮੇਂ ਪ੍ਰੋਗਰਾਮ Bolda Punjab ਦੇ ਵਿੱਚ ਫਿਰ ਕੋਈ ਪੰਜਾਬ ਦੇ ਜਾਂ ਫਿਰ ਨਾਲ ਦੇ ਸੂਬੇ ਦੀ ਜਿਹੜੀ ਹੈ ਗੱਲਬਾਤ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ।
ਧੰਨਵਾਦ।